ਗਿਆਨੀ ਜੀ, ਉਹ ਜਿਹੜਾ ਸਕੂਲ ਆ ਨਾ, ਉਹ R S S ਬੀਜੇਪੀ ਦਾ ਹੋਣਾ, ਪੱਕੀ ਗੱਲ ਆ। ਆ ਮਾੜੀ ਜਿਹੀ ਗਿਆਨੀ ਦੀ ਗੱਲ ਸੁਣਿਓ ਤੇ ਫੇਰ ਕਰਦੇ ਆ ਗੱਲ।
ਇੱਕ ਵੀਰ ਬਚਨ ਕਰ ਰਿਹਾ ਸੀ, ਕਹਿੰਦੇ ਇੱਕ ਬੱਚਾ ਸੀ, ਉਹਨੇ ਪੇਪਰ 'ਚ ਇੱਕ ਅੱਖਰ ਵੀ ਨਹੀਂ ਲਿਖਿਆ। ਜਦੋਂ ਰਿਜ਼ਲਟ ਆਇਆ ਤੇ ਉਹ ਬੱਚਾ ਫੇਲ ਹੋ ਰਿਹਾ ਏ, ਪਰ ਉਹਦੀ ਜਿਹੜੀ ਪ੍ਰਿੰਸੀਪਲ ਸੀ ਨਾ, ਉਹਨੂੰ ਉਹ ਕਹਿੰਦੇ ਜੀ ਇਹਨੇ ਤੇ ਕੀਤਾ ਹੀ ਕੁਝ ਨਹੀਂ ਹੈ। ਕਾਫੀ ਸਮਾਂ ਸੋਚ ਸੋਚ ਕੇ ਨਾ ਕਹਿੰਦੇ ਇਹਦਾ ਹਾਜ਼ਰੀ ਰਜਿਸਟਰ ਲਿਆਓ। ਜਦੋਂ ਹਾਜ਼ਰੀ ਵੇਖੀ ਤੇ ਉਹਦੇ ਉੱਤੇ ਵੇਖਿਆ ਵੀ ਉਹ ਐਤਵਾਰ ਵੀ ਆਉਂਦਾ ਰਿਹਾ। ਉਹਨਾਂ ਆਖਿਆ ਵੀ ਐਤਵਾਰ ਕਿਉਂ? ਕਹਿੰਦੇ ਉਹ ਇੰਨਾ ਕੁ ਭਾਵਨਾ ਵਾਲਾ ਸੀ, ਜਦੋਂ ਛੁੱਟੀ ਹੁੰਦੀ ਸੀ ਉਸ ਦਿਨ ਸਾਰੇ ਸਕੂਲ ਦੇ ਬੂਟਿਆਂ ਨੂੰ ਪਾਣੀ ਪਾਉਣਾ ਤੇ ਸਕੂਲ ਦੀ ਸਫਾਈ ਕਰਨੀ। ਤੇ ਉਹਨੇ ਉਹਨੇ ਵੇਖਿਆ ਤੇ ਕਹਿਣ ਲੱਗੇ ਇੱਕ ਅੱਧਾ ਤੇ ਆਪਾਂ ਚਲਾ ਜਾਈਦਾ ਏ, ਜਦੋਂ ਹੱਥ 'ਚ ਕਲਮ ਹੋਵੇ ਨਾ, ਇੱਕ ਅੱਧਾ ਜਿਹਨੂੰ ਕਹਿੰਦੇ ਜੇ ਕਿਲੋ ਸਬਜ਼ੀ ਲਈ ਆ ਤੇ ਨਾਲ ਧਨੀਆ ਫ੍ਰੀ ਮਿਲ ਜਾਂਦਾ ਨਾ। ਤੇ ਮਹਾਰਾਜ ਸਾਹਿਬ ਕਿਰਪਾ ਕਰਨ, ਉਹ ਪ੍ਰਿੰਸੀਪਲ ਨੇ ਵੇਖਿਆ, ਕਹਿੰਦੇ ਅੱਖਰ ਭਾਵੇਂ ਕੋਈ ਨਹੀਂ ਆਉਂਦਾ ਪਰ ਇਹਨੂੰ ਮੈਂ ਪਿੱਛੇ ਨਹੀਂ ਰਹਿਣ ਦੇਣਾ, ਇਹਨੇ ਹਾਜ਼ਰੀ ਪੱਕੀ ਦਿੱਤੀ ਹੈ। ਉਹਨਾਂ ਬੜਾ ਸੋਹਣਾ ਬਚਨ ਮੈਨੂੰ ਲੱਗਾ, ਕਹਿੰਦੇ ਜਿਹੜੇ ਰੋਜ਼ ਸੰਗਤ ਵਿੱਚ ਹਾਜ਼ਰੀ ਭਰਦੇ, ਭਾਵੇਂ ਬਾਣੀ ਆਉਂਦੀ ਜਾਂ ਨਹੀਂ ਆਉਂਦੀ, ਕਥਾ ਸਮਝ ਆਉਂਦੀ ਜਾਂ ਨਹੀਂ ਆਉਂਦੀ, ਜਿਹੜਾ ਤੁਸੀਂ ਰੋਜ਼ ਹਾਜ਼ਰ ਰਹਿੰਦੇ ਆ, ਕਿਤੇ ਮੇਰੇ ਗੁਰੂ ਅਰਜਨ ਸਾਹਿਬ ਨੂੰ ਤਰਸ ਆ ਗਿਆ ਤੇ ਉਹਨੇ ਇੰਨੇ 'ਚ ਹੀ ਆਪਾਂ ਨੂੰ ਪਾਸ
ਚਲੋ ਮੰਨ ਲਿਆ ਇੱਕ ਗੱਲ ਆ ਵੀ ਬਾਣੀ ਆਉਂਦੀ ਚਾਹੇ ਨਹੀਂ ਆਉਂਦੀ, ਕਿਉਂਕਿ ਹਰੇਕ ਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਸਾਨੂੰ ਖੁਦ ਨਹੀਂ ਆਉਂਦੀ, ਸਾਨੂੰ ਖੁਦ ਨਹੀਂ ਇਸ ਬਾਰੇ ਪਤਾ। ਬਾਣੀ ਪੜ੍ਹਨੀ ਆਉਂਦੀ ਚਾਹੇ ਨਹੀਂ ਆਉਂਦੀ, ਚਲੋ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਵਚਨ ਸੁਣ ਲੈਂਦੇ ਹਾਂ, ਲੇਕਿਨ ਅੱਗੋਂ ਬਾਣੀ ਸੁਣਾਉਣ ਵਾਲੇ ਦੇਖੋ ਕਿੱਦਾਂ ਦੇ ਬੈਠੇ ਆ। ਬਾਣੀ ਸੁਣਾਉਣ ਵਾਲੇ, ਲੇਕਿਨ ਕਥਾ ਤੇ ਸਮਝ ਆਉਂਦੀ ਆ ਨਾ। ਹੁਣ ਦੇਖੋ ਇਹ ਬੰਦਾ ਕੀ ਆ ਗਿਆਨੀ, ਐਤਵਾਰ ਨੂੰ ਕਹਿੰਦਾ ਬੱਚਾ ਸਕੂਲੇ ਆਉਂਦਾ ਰਿਹਾ ਤੇ ਪਿੱਛੋਂ ਕੀ ਹੋਈ ਜਾਂਦੀ ਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੇ ਜੈਕਾਰੇ ਛੱਡੀ ਜਾਂਦੇ ਲੋਕੀ ਬੜੇ ਸੋਹਣੇ ਵਾਲੇ ਦੇ। ਕੀ ਯਾਰ ਤੁਸੀਂ ਸੁੱਤੇ ਹੋਏ ਆ? ਐਤਵਾਰ ਕਿਹੜਾ ਸਕੂਲ ਲੱਗਦਾ? ਨਾ ਤੇ ਕੋਈ ਆਮ ਤੇ ਨਾ ਕੋਈ ਖਾਸ, ਐਤਵਾਰ ਕੋਈ ਸਕੂਲ ਨਹੀਂ ਖੁੱਲ੍ਹਦਾ। ਅੱਛਾ, ਜੇ ਸਕੂਲ ਐਤਵਾਰ ਉਹ ਬੱਚਾ ਜਾਂਦਾ ਵੀ ਹੋਏਗਾ ਤੇ ਇਹਦਾ ਮਤਲਬ ਫਿਰ ਉੱਥੇ ਮੈਡਮ ਵੀ ਆਉਂਦੀ ਹੋਊਗੀ। ਇਹੋ ਗੱਲ ਆ ਨਾ ਵੀ ਹਾਜ਼ਰੀ ਕਿੱਦਾਂ ਲੱਗ ਗਈ ਰਜਿਸਟਰ ਦੇ ਉੱਤੇ। ਬਾਬਾ ਜੀ, ਇੱਦਾਂ ਦੀਆਂ ਚਵਲਾਂ ਘੋਟਣੀਆਂ ਛੱਡ ਦਿਓ ਹੁਣ, ਕਿਉਂਕਿ ਪਹਿਲਾਂ ਸੀ ਭਲਾ ਜ਼ਮਾਨਾ ਸੀ, ਲੋਕੀ ਅਨਪੜ੍ਹ ਲੋਕ ਸੀ, ਜੋ ਤੁਸੀਂ ਸੁਣਾ ਦਿੰਦੇ ਸੀ ਉਹ ਚੱਲ ਜਾਂਦਾ ਸੀ। ਲੇਕਿਨ ਚਲੋ ਪਹਿਲਾਂ ਇੰਨਾ ਰਸ਼ ਵੀ ਨਹੀਂ ਸੀ ਹੁੰਦਾ ਗੁਰਦੁਆਰਿਆਂ ਦੇ ਵਿੱਚ ਵੀ। ਆਹ ਉੱਨੀ ਸੌ ਚੁਰਾਸੀ ਤੋਂ ਬਾਅਦ ਦੇ ਵਿੱਚ ਸਾਰਾ ਜਿਹੜਾ ਕੰਮ ਹੋਇਆ ਨਾ, ਇਹ ਹੋਇਆ ਵਾ। ਪਹਿਲਾਂ ਇੰਨੇ ਲੋਕ ਨਹੀਂ ਸੀ ਜਾਂਦੇ ਗੁਰਦੁਆਰਿਆਂ ਦੇ ਵਿੱਚ, ਇੰਨਾ ਰਸ਼ ਨਹੀਂ ਸੀ ਹੁੰਦਾ, ਤੇ ਹੁਣ ਤਾਂ ਰਸ਼ ਵਾ। ਤੇ ਲੇਕਿਨ ਬਾਣੀ ਸੁਣਾਉਣ ਵਾਲੇ ਅੱਗੋਂ ਤੁਸੀਂ ਝੂਠੇ ਬੰਦੇ ਬੈਠੇ ਆ। ਯਾਰ ਕੋਈ ਅਕਲ ਨੂੰ ਹੱਥ ਮਾਰੋ, ਦੁਨੀਆ ਸਿੱਧੇ ਪਾਸੇ ਲਾਉਣੀ ਹੈ, ਕੋਈ ਪੁੱਠੇ ਪਾਸੇ ਨਹੀਂ ਲਾਉਣੀ। ਆ ਤੇਰੀ ਦੂ ਦੋ ਵੀਡੀਓ ਮੈਂ ਤੇਰੀਆਂ ਦੇਖੀਆਂ ਵਾ ਤੇ ਦੋਵਾਂ ਵੀਡੀਓ ਤੇ ਤੇਰੀਆਂ ਤੇ ਟਿੱਪਣੀ ਆ। ਪਹਿਲਾਂ ਵੀ ਮੈਂ ਤੇਰੇ ਤੇ ਇੱਕ ਵੀਡੀਓ ਪਾਈ ਆ।
ਭਰਾਵੋ, ਬਚੋ ਇਹਨਾਂ ਦੇ ਕੋਲੋਂ, ਕਿਉਂਕਿ ਤੁਸੀਂ ਇਹ ਹਿਸਾਬ ਲਾ ਲਓ ਵੀ ਇਹਨਾਂ ਦੀਆਂ ਕਥਾ ਕਹਾਣੀਆਂ ਤੋਂ ਸੁਣ ਸੁਣ ਕੇ ਤੁਹਾਡੇ ਬੱਚੇ ਕਮਜ਼ੋਰ ਹੁੰਦੇ ਆ, ਕਿਉਂਕਿ ਬੱਚੇ ਜਿਹੜੇ ਆ ਨਾ, ਉਹ ਫਿਰ ਸੁੱਖਣਾ ਸੁੱਖਣ ਲੱਗ ਪੈਂਦੇ ਆ। ਤੇ ਤੁਹਾਨੂੰ ਪਤਾ ਵੀ ਛੋਟੀਆਂ ਕਲਾਸਾਂ ਦੇ ਵਿੱਚ ਬੱਚਾ ਪਾਸ ਹੋ ਹੀ ਜਾਂਦਾ, ਕਰ ਦਿੰਦੇ ਆ, ਲੇਕਿਨ ਵੱਡੀਆਂ ਕਲਾਸਾਂ ਦੇ ਵਿੱਚ ਬੱਚਾ ਜਿਹੜਾ ਨਾ ਜਾ ਕੇ ਅੜ ਜਾਂਦਾ ਤੇ ਫਿਰ ਉਹੋ ਹੀ ਆ, ਫਿਰ ਮਜ਼ਦੂਰੀ ਕਰਨੀ ਪੈਂਦੀ ਆ। ਇਹ ਲੋਕ ਤੁਹਾਨੂੰ ਅੱਗੇ ਯਾਨੀ ਕਿ ਵਧਣ ਨਹੀਂ ਦਿੰਦੇ। ਇਹ ਲੋਕ ਤੁਹਾਨੂੰ ਗੁਲਾਮ ਬਣਾ ਕੇ ਰੱਖਣ ਡਏ ਆ ਵੀ ਬਸ ਦੁਨੀਆ ਜੁੜੀ ਰਵੇ ਇਹਦੇ ਨਾਲ, ਵੀ ਸੱਚੇ ਰੱਬ ਦੀ ਖੋਜ ਨਹੀਂ ਕਰਨੀ, ਨਾ ਕਰਨ ਦੇਣੀ ਆ। ਬਸ ਇਹਨਾਂ ਨੇ ਇਹੋ ਹੀ ਆ ਵੀ ਰੱਬ ਜਿਹੜਾ ਨਾ ਉਹ ਸਾਡੇ ਕੋਲ ਬੈਠਾ ਆ। ਜਿਹੜੀ ਹੁਣ ਰੀਲ ਪਾਈ ਆ, ਆ ਜਿਹੜੀ ਇਹਨੇ ਬਾਬੇ ਨੇ, ਇਹ ਕਿਸੇ ਕਮਰੇ 'ਚ ਬਹਿ ਕੇ ਵੀ ਨਹੀਂ ਪਾਈ ਆ। ਦੇਖੋ, ਲੋਕੀ ਬੈਠੇ ਆ ਇੱਥੇ, ਲੋਕੀ ਸੁਣਨ ਡਏ ਆ, ਜੈਕਾਰੇ ਲਾਉਣ ਡਏ ਆ, ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਆ। ਪਰ ਲੇਕਿਨ ਇਹ ਲੋਕ ਕੀ ਆ? ਇਹ ਲੋਕ ਆਪਣਾ ਧੰਦਾ ਚੱਲਣ ਡਿਆ ਤੇ ਲੋਕਾਂ ਦਾ ਟਾਈਮ ਪਾਸ ਕਰਾ ਕੇ ਉਹ ਚੱਲ ਜਾਂਦੇ ਆ। ਹੁਣ ਕਹਾਣੀ ਜਿਹੜੀ ਆ ਉਹ YouTube ਤੇ ਪਈ ਆ, ਸਾਰੇ ਚੈਨਲਾਂ ਤੇ ਪਈ ਆ, ਮੈਂ TikTok ਤੋਂ ਚੱਕੀ ਆ। ਉਹ ਪੈਸੇ ਜਿਹੜੇ ਆ ਉਹ ਆਈ ਜਾਣੇ ਆ। ਕੋਈ ਕਹਾਣੀ ਇਹ ਕੱਟ ਥੋੜ੍ਹੋ ਦੇਣੀ ਆ ਇਹਨਾਂ ਨੇ ਵੀਡੀਓ। ਕੋਈ ਉਹ ਪੰਡਤ ਜਿਹੜੇ ਆ ਉਹ ਵੇਲ ਪੱਤਰ ਚੜਵਾਈ ਜਾਂਦੇ ਆ ਵੀ ਸ਼ਿਵਲਿੰਗ ਤੇ ਵੇਲ ਪੱਤਰ ਚੜਾ ਦਿਓ, ਤੁਹਾਡਾ ਬੱਚੇ ਨੇ ਇੱਕ ਵੀ ਅੱਖਰ ਨਾ ਪੜ੍ਹਿਆ ਹੋ, ਮੈਂ ਗਰੰਟੀ ਕੇ ਸਾਥ ਕਹਤਾ ਹੂੰ ਤੁਹਾਡਾ ਬੱਚਾ ਪਾਸ ਜ਼ਰੂਰ ਹੋ ਜਾਏਗਾ। ਮੈਂ ਲੋਕਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ ਪਖੰਡੀਆਂ ਦੇ ਜਾਲ ਦੇ ਵਿੱਚੋਂ ਤੁਸੀਂ ਤੇ ਜੇ ਫਸੇ ਹੀ ਫਸੇ ਆ ਨਾ, ਆਪਣੇ ਬੱਚਿਆਂ ਨੂੰ ਕੋਸ਼ਿਸ਼ ਕਰੋ ਵੀ ਇਹਨਾਂ ਤੋਂ ਦੂਰ ਰੱਖਣ ਦੀ, ਵੀ ਇਹਨਾਂ ਦੇ ਜਾਲ ਚੋਂ ਕੱਢਣ ਦੀ। ਵੀ ਬੱਚੇ ਨੂੰ ਇਹ ਨਾ ਦੱਸਿਆ ਕਰੋ ਵੀ ਉੱਥੇ ਪਰਮਾਤਮਾ, ਬੱਚੇ ਨੂੰ ਕਹੋ ਵੀ ਨਾ ਤਾਂ ਮੈਂ ਲੱਭ ਸਕਿਆ ਤੇ ਤੂੰ ਕੋਸ਼ਿਸ਼ ਕਰ ਲੱਭਣ ਦੀ, ਅਗਰ ਜੇ ਤੈਨੂੰ ਪਰਮਾਤਮਾ ਲੱਭ ਗਿਆ ਤੇ ਮੈਨੂੰ ਵੀ ਦੱਸ ਦੀਂ।
जब आपका बच्चा एग्जाम देने जा रहा है, पढ़ाई करने जा रहा है और पास नहीं हो रहा है, या उसको आपको लग रहा है इसने पढ़ाई नहीं करी, पास नहीं होगा, तो शहद, बेलपत्री की बीच वाली पत्ती पर शहद लगा लीजिए और शंकर भगवान के शिवलिंग पर जाकर उसको बच्चे के हाथ से चिपकवा दीजिए। बच्चे ने भले पढ़ाई नहीं करी हो पूरी साल, पर बच्चा उस सब्जेक्ट में जिस दिन वो बेलपत्री चिपका कर आएगा उस दिन उस सब्जेक्ट में बच्चा पास होकर ही रहेगा।